Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਬੁੱਧਵਾਰ ਤੇ ਉੱਨੀ ਜੂਨ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ ਅਸੀਂ ਖਾਸ ਤੌਰ ਦੇ ਉੱਤੇ ਪ੍ਰੋਗਰਾਮ ਦੇ ਵਿੱਚ ਇੱਕ ਵਿਸ਼ੇ ਦੇ ਉੱਤੇ ਜ਼ਿਆਦਾਤਰ ਗੱਲ ਕਰਾਂਗੇ, ਉਹ ਅੱਜ ਦੇ ਦਿਨ ਦੇ ਉੱਤੇ ਆ। ਅੱਜ ਜਿਹੜਾ ਅਮਰੀਕਾ ਦੇ ਵਿੱਚ ਗੁਲਾਮਾਂ ਨੂੰ ਆਜ਼ਾਦ ਕੀਤਾ ਗਿਆ ਸੀ, ਯਾਨੀ ਇਹ ਜਿਹੜਾ ਸਲੇਵਰੀ ਸੀਗੀ ਇਹ ਖਤਮ ਹੋਈ ਸੀ ਅਮਰੀਕਾ ਦੇ ਵਿੱਚ। ਜੂਨਟੀਨਥ ਅੱਜ ਕਹਿੰਦੇ ਆ ਉੱਨੀ ਜੂਨ ਨੂੰ। ਇਹਦਾ ਇੱਕ ਆਪਣਾ ਅਮਰੀਕਾ ਦੇ ਵਿੱਚ ਇਤਿਹਾਸ ਆ, ਇਹਦੇ ਬਾਰੇ ਆਪਾਂ ਗੱਲਬਾਤ ਵਿਸਥਾਰ ਦੇ ਵਿੱਚ ਕਰਨੀ ਆ। ਦੂਜੀ ਗੱਲਬਾਤ, ਅਮਰੀਕਾ ਦੇ ਵਿੱਚ ਬੱਚਿਆਂ ਦੇ ਮੋਟਾਪੇ ਨੂੰ ਲੈ ਕੇ ਡਾਕਟਰ ਚਿੰਤਤ ਨੇ, ਕਈ ਕੁਛ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਖਿਆਲ ਰੱਖਿਆ ਜਾਵੇ। ਤੀਜੀ ਗੱਲਬਾਤ, NVIDIA ਕੰਪਨੀ ਦਾ ਜਿਹੜਾ ਸਟਾਕ ਵਧ ਰਿਹਾ ਆ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜੇ ਸਮਾਂ ਹੋਇਆ ਸੀ, ਨਾਰਥ ਕੋਰੀਆ ਵੱਲੋਂ ਰੂਸ ਦੀ ਮਦਦ ਦਾ ਐਲਾਨ ਕੀਤਾ ਗਿਆ ਔਰ ਖੁੱਲ੍ਹੇਆਮ ਐਲਾਨ ਕਰ ਦਿੱਤਾ ਗਿਆ। ਕੱਲ੍ਹ ਅਸੀਂ ਖਬਰ ਕੀਤੀ ਸੀ ਕਿ ਵਲਾਦੀਮੀਰ ਪੁਤਿਨ ਚੌਵੀ ਸਾਲਾਂ ਬਾਅਦ ਇੱਥੇ ਨਾਰਥ ਕੋਰੀਆ ਦੇ ਵਿੱਚ ਆਏ ਆ ਤੇ ਹੁਣ ਉਹਨਾਂ ਨੇ ਓਪਨਲੀ ਐਲਾਨ ਕਰ ਦਿੱਤਾ ਕਿ ਅਸੀਂ ਯੂਕਰੇਨ ਲੜਾਈ ਦੇ ਵਿੱਚ ਰੂਸ ਦੇ ਨਾਲ ਆ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਦੇ ਵਿੱਚ ਅੱਜ ਦੇ ਦਿਨ ਦੇ ਉੱਤੇ ਉੱਨੀ ਜੂਨ, ਇਸ ਦਿਨ ਦੇ ਉੱਤੇ ਇਹਨੂੰ ਖਾਸ ਤੌਰ ਦੇ ਉੱਤੇ ਇਸ ਦਿਨ ਨੂੰ ਜੂਨਟੀਨਥ ਦਾ ਨਾਮ ਦਿੱਤਾ ਗਿਆ। ਵੀਕਐਂਡ ਦੇ ਉੱਤੇ ਕਈ ਥਾਵਾਂ ਦੇ ਉੱਤੇ ਸੈਲੀਬ੍ਰੇਸ਼ਨ ਹੋਈ ਹੈ। ਇਹ ਆਜ਼ਾਦੀ ਦਾ ਦਿਨ ਆ, ਆਜ਼ਾਦੀ ਸਲੇਵਰੀ ਤੋਂ ਆਜ਼ਾਦੀ ਦਾ ਦਿਨ ਆ। ਕੋਈ ਅਮਰੀਕਾ ਦਾ ਇਤਿਹਾਸ ਬਹੁਤ ਸ਼ਾਨਦਾਰ ਆ। ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਆ। ਇਹਨਾਂ ਦੇ ਇਤਿਹਾਸ ਦੇ ਵਿੱਚ ਪਰ ਕੁਛ ਇਹੋ ਜਿਹੀਆਂ ਘਟਨਾਵਾਂ ਵੀ ਵਾਪਰੀਆਂ ਜਾਂ ਇਹੋ ਜਿਹੇ ਕੁਛ ਮਾੜੇ ਪੰਨੇ ਵੀ ਆ ਜਿਹੜੇ ਸ਼ਰਮਨਾਕ ਨੇ ਪੂਰੀ ਮਾਨਵਤਾ ਲਈ। ਅਮਰੀਕਾ ਦੇ ਵਿੱਚ ਖਾਸ ਗੱਲ ਇਹ ਆ ਕਿ ਇਹਨਾਂ ਨੇ ਜਿੱਥੇ ਉਸ ਇੱਕ ਕੁਛ ਲੋਕਾਂ ਦੁਆਰਾ ਚਲਾਈ ਗਈ ਪ੍ਰਥਾ ਨੂੰ ਖਤਮ ਕੀਤਾ, ਉਹਨਾਂ ਨੂੰ ਬਰਾਬਰ ਲਿਆਂਦਾ, ਇਹ ਵੀ ਆਪਣੇ ਆਪ ਦੇ ਵਿੱਚ ਅਮਰੀਕਾ ਨੇ ਇਤਿਹਾਸ ਸਿਰਜਿਆ। ਤੇ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜਾ ਗੁਲਾਮਾਂ ਦਾ ਵਪਾਰ ਆ ਲਗਭਗ ਢਾਈ ਸੌ ਸਾਲ ਚੱਲਦਾ ਰਿਹਾ, ਦੋ ਢਾਈ ਸੌ ਸਾਲ ਇਹ ਵਪਾਰ ਚੱਲਿਆ। ਸੋਲਾਂ ਸੌ ਉੱਨੀ ਦੇ ਵਿੱਚ ਵਰਜੀਨੀਆ ਦੇ ਵਿੱਚ ਸਭ ਤੋਂ ਪਹਿਲਾਂ ਅਫਰੀਕਾ ਤੋਂ ਗੁਲਾਮ ਲਿਆਂਦੇ ਗਏ। ਅਠਾਰ੍ਹਵੀਂ ਸਦੀ ਦੇ ਵਿੱਚ ਇੱਕ ਮਿਲੀਅਨ ਅਫਰੀਕਨ ਗੁਲਾਮ ਅਮਰੀਕਾ ਦੇ ਵਿੱਚ ਲਿਆਂਦੇ ਗਏ, ਦਸ ਲੱਖ ਗੁਲਾਮ। ਗੁਲਾਮ ਦਾ ਮਤਲਬ ਇਹ ਆ ਕਿ ਅਸਲ 'ਚ ਬਲੈਕ ਭਾਈਚਾਰੇ ਦੇ ਇਹ ਲੋਕ ਸੀਗੇ, ਇਹਨਾਂ ਨੂੰ ਬਿਲਕੁਲ ਪਸ਼ੂਆਂ ਵਾਂਗੂ ਟਰੀਟ ਕੀਤਾ ਜਾਂਦਾ ਸੀ। ਗੁਲਾਮ ਲਿਆਂਦੇ ਜਾਂਦੇ ਸੀ, ਵੇਚੇ ਜਾਂਦੇ ਸੀ, ਖਰੀਦੇ ਜਾਂਦੇ ਸੀ, ਬੜੇ ਲੋਕ ਰੱਖਦੇ ਸੀ ਇਹਨਾਂ ਨੂੰ। ਤੇ ਮਤਲਬ ਕੋਈ ਇਹਨਾਂ ਦੀ ਵੋਟ ਦਾ ਰਾਈਟ ਤਾਂ ਬਾਅਦ ਦੀ ਗੱਲ ਆ, ਹਿਊਮਨ ਵੀ ਨਹੀਂ ਸੀ ਟਰੀਟ ਕੀਤਾ ਜਾਂਦਾ ਇਹਨਾਂ ਨੂੰ। ਜਿਹੜੇ ਗੁਲਾਮ ਆ ਵੋਟ ਨਹੀਂ ਸੀ ਪਾ ਸਕਦੇ, ਪਸ਼ੂਆਂ ਦੇ ਵਾਂਗ ਖਰੀਦਿਆ ਵੇਚਿਆ ਜਾਂਦਾ ਸੀ, ਇਹਨਾਂ ਦੇ ਨਾਂ ਤੇ ਕੋਈ ਜਾਇਦਾਦ ਨਹੀਂ ਸੀ ਹੋ ਸਕਦੀ। ਅੱਜ ਦੇ ਦਿਨ ਇਹ ਸਾਰਾ ਕੁਝ ਖਤਮ ਕਰਤਾ ਸੀ ਉੱਨੀ ਜੂਨ ਨੂੰ। ਜਿਹੜੇ ਅਖਬਾਰਾਂ ਦੇ ਵਿੱਚ ਉਸ ਸਮੇਂ ਦੇ ਵਿੱਚ ਦੱਸਦੇ ਆ, ਗੁਲਾਮਾਂ ਦੀ ਵਿਕਰੀ ਦੇ ਲਈ ਇਸ਼ਤਿਹਾਰ ਛਪਦੇ ਸੀ, ਫਲਾਣੇ ਥਾਂ ਦੇ ਉੱਤੇ ਇੰਨੇ ਦੇ ਡਾਲਰ ਦੇ ਇੰਨੇ ਗੁਲਾਮ ਮਿਲ ਸਕਦੇ, ਤੁਸੀਂ ਲੈ ਲਓ। ਜਦੋਂ ਕੋਈ ਬੰਦਾ ਮੰਨ ਲਓ ਖੇਤੀ ਕਰਦਾ ਬੰਦਾ, ਬੇਸਿਕਲੀ ਤਾਂ ਇਹਨੂੰ ਖੇਤੀ ਕਰਨ ਲਈ ਲਿਆਉਂਦੇ ਸੀਗੇ, ਰੋਟੀ ਪਾਣੀ ਦੇ ਉੱਤੇ ਤੋਂ ਖੇਤੀ ਕਰਾਈ ਜਾਂਦੇ ਸੀ, ਦੇਣਾ ਦੂਣਾ ਇਹਨੂੰ ਕੁਛ ਨਹੀਂ ਸੀ। ਜਦੋਂ ਬੰਦਾ ਇੱਕ ਸਟੇਟ ਛੱਡ ਕੇ ਦੂਜੀ ਸਟੇਟ 'ਤੇ ਜਾਂਦਾ ਸੀ, ਗੁਲਾਮ ਆਪਣੇ ਨਾਲ ਲੈ ਜਾਂਦਾ ਸੀ।
ਇੰਗਲੈਂਡ, ਫਰਾਂਸ, ਸਪੇਨ ਦੇ ਵਿੱਚ ਇੰਗਲੈਂਡ ਨੇ ਸਭ ਤੋਂ ਪਹਿਲਾਂ ਇਹਨੂੰ ਗੁਲਾਮੀ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ। ਈਸਾਈ ਮਿਸ਼ਨਰੀਆਂ ਨੇ ਬਹੁਤ ਵੱਡਾ ਕੰਮ ਕੀਤਾ ਇਹਦੇ ਵਿੱਚ। ਆਮ ਤੌਰ ਦੇ ਉੱਤੇ ਅਸੀਂ ਇਹ ਸੋਚਦੇ ਹਾਂ ਵੀ ਜਿਹੜੇ ਗੁਲਾਮ ਸੀ ਨਾ, ਇਹਨਾਂ ਦੇ ਮਾਲਕ ਗੋਰੇ ਸੀਗੇ ਤੇ ਜਿਹੜੇ ਬਲੈਕ ਭਾਈਚਾਰੇ ਦੇ ਲੋਕ ਆ ਉਹ ਗੁਲਾਮ ਬਣਾਏ ਗਏ ਸੀ। ਪਰ ਇਹਦੇ ਉਲਟ ਲਿਊਸੀਆਨਾ ਸਟੇਟ ਦੇ ਵਿੱਚ ਛੇ ਇਹੋ ਜਿਹੇ ਬਲੈਕ ਭਾਈਚਾਰੇ ਦੇ ਲੋਕ ਸੀ ਜਿਨ੍ਹਾਂ ਨੇ ਪੈਂਹਠ ਤੋਂ ਵੱਧ ਕਾਲੇ ਗੁਲਾਮ ਰੱਖੇ ਸੀ। ਅਠਾਰਾਂ ਸੌ ਸੱਠ ਦੇ ਵਿੱਚ ਜਿਹੜਾ ਆਪਣਾ ਸਾਊਥ ਕੈਰੋਲਾਈਨਾ ਆ, ਉਹਦੇ ਵਿੱਚ ਇੱਕ ਸੌ ਪੰਜਾਹ ਜਿਹੜੇ ਜਿਹੜੇ ਕਿਸਾਨ ਸੀਗੇ ਜਿਹੜੇ ਬਲੈਕ ਭਾਈਚਾਰੇ ਨਾਲ ਸੰਬੰਧਿਤ ਸੀ, ਉਹਨਾਂ ਨੇ ਗੁਲਾਮ ਰੱਖੇ ਸੀ ਤੇ ਜਿਨ੍ਹਾਂ ਦੇ ਕੋਲ ਦਸ ਤੋਂ ਵੱਧ ਵੀ ਕਈਆਂ ਦੇ ਕੋਲ ਗੁਲਾਮ ਸੀਗੇ। ਅਠਾਰਾਂ ਸੌ ਚੌਵੀ ਦੇ ਵਿੱਚ ਅਮਰੀਕਾ ਦੀਆਂ ਜਿਹੜੀਆਂ ਇਹ ਮਤਲਬ ਜਦੋਂ ਸਾਊਥ ਤੇ ਨਾਰਥ ਸਟੇਟਾਂ ਦੇ ਵਿਚਕਾਰ ਇੱਕ ਕਨਫਲਿਕਟ ਪੈਦਾ ਹੋ ਜਾਂਦਾ ਅਮਰੀਕਾ ਦੇ ਵਿੱਚ, ਤੇ ਉੱਥੇ ਜਿਹੜੀ ਖਾਸ ਗੱਲਬਾਤ ਜਿਹੜੀ ਉਹਨਾਂ ਦਾ ਸੀਗੀ ਗੁਲਾਮਾਂ ਦਾ ਦੂਜੇ ਵਿਦੇਸ਼ਾਂ ਤੋਂ ਆਉਣ ਵਾਲੇ ਗੁਲਾਮਾਂ ਉੱਤੇ ਤੇ ਦੂਜੇ ਵਿਦੇਸ਼ਾਂ ਤੋਂ ਆਉਣ ਵਾਲਾ ਜਿਹੜਾ ਸਮਾਨ ਸੀ ਉਹਦੇ 'ਤੇ ਟੈਕਸ ਲਾਉਣਾ। ਜਿਹੜੀਆਂ ਸਾਊਥ ਦੀਆਂ ਸਟੇਟ ਸੀਗੀਆਂ ਉਹਨਾਂ ਦੀ ਮੁੱਖ ਆਰਥਿਕਤਾ ਖੇਤੀਬਾੜੀ ਦੇ ਉੱਤੇ ਸੀ, ਉਹਨਾਂ ਦਾ ਗੁਲਾਮਾਂ ਤੋਂ ਬਿਨਾਂ ਸਰਦਾ ਨਹੀਂ ਸੀ। ਦੋਵਾਂ ਖਿੱਤਿਆਂ ਵਿੱਚ ਜਿਹੜਾ ਜਦੋਂ ਦੇਖਦੇ ਹਾਂ ਤਾਂ ਕਾਫੀ ਇੱਕ ਸਿੱਧਾ ਕਨਫਲਿਕਟ ਇਹਨਾਂ ਦੇ ਵਿੱਚ ਪੈਦਾ ਹੁੰਦਾ। ਸੋ ਜਿਹੜੇ ਹੁਣ ਇਸ ਸਾਰੇ ਕੁਛ ਦੇ ਮਾਮਲੇ ਦੇ ਵਿੱਚ ਖੇਤੀਬਾੜੀ ਲਈ ਕਿਉਂਕਿ ਗੁਲਾਮਾਂ ਦੀ ਲੋੜ ਸੀ, ਗੁਲਾਮ ਬਹੁਤੇ ਅਫਰੀਕੀ ਸੀ ਜਿਹੜੇ ਸਪੇਨ ਤੋਂ ਆਏ ਇਹ ਆਬਾਦਕਾਰ ਸੀਗੇ, ਉਹਨਾਂ ਨੇ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਰੈੱਡ ਇੰਡੀਅਨ ਸੀ ਉਹਨਾਂ ਨੂੰ ਵੀ ਗੁਲਾਮ ਬਣਾਇਆ। ਬੇਸਿਕਲੀ ਤੇ ਬਾਹਰੋਂ ਲੋਕ ਆਏ ਸੀ ਯੂਰਪ ਤੋਂ ਜਾਂ ਦੂਜੀਆਂ ਥਾਵਾਂ ਦੇ ਉੱਤੇ, ਬਾਅਦ ਵਿੱਚ ਆ ਕੇ ਇਹ ਬ੍ਰਿਟਿਸ਼ ਆਉਂਦੇ ਆ ਇੱਥੇ। ਇਹ ਇੱਕ ਤੇ ਗੁਲਾਮਾਂ ਨੂੰ ਉੱਧਰੋਂ ਲਿਆਉਂਦੇ ਸੀ, ਇੱਕ ਮੁੱਖ ਲੋਕ ਤੇ ਇੱਥੇ ਦੇ ਸੀਗੇ ਜਿਹੜੇ ਮੂਲ ਨਿਵਾਸੀ ਸੀਗੇ, ਜਿਹਨਾਂ ਨੂੰ ਰੈੱਡ ਇੰਡੀਅਨ ਵੀ ਕਹਿੰਦੇ ਆ। ਉਹ ਗੁਲਾਮ ਘੱਟ ਬਣੇ ਆ, ਬਣੇ ਨਹੀਂ। ਜਾਂ ਤੇ ਉਹ ਮਤਲਬ ਦੌੜ ਜਾਂਦੇ ਸੀ, ਇਹਨਾਂ ਦੇ ਹੱਥ ਨਹੀਂ ਸੀ ਆਉਂਦੇ, ਜਾਂ ਲੜ ਕੇ ਮਰ ਜਾਂਦੇ ਸੀ ਇਹਨਾਂ ਦੇ ਨਾਲ, ਉਹ ਗੁਲਾਮ ਨਹੀਂ ਸੀ ਬਣਦੇ। ਸਿੱਧੇ ਰੂਪ ਦੇ ਵਿੱਚ ਤਾਂ ਗੁਲਾਮ ਤਾਂ ਉਹਨਾਂ ਨੂੰ ਖੈਰ ਬਣਾ ਹੀ ਲਿਆ ਇਹਨਾਂ ਨੇ, ਪਰ ਸਿੱਧੀ ਜਿਹੜੀ ਖੇਤੀ ਜਾਂ ਇੱਦਾਂ ਦੇ ਕੰਮਾਂ ਦੇ ਲਈ ਗੁਲਾਮ ਸੀ ਉਹਨਾਂ ਨੂੰ ਫੇਰ ਵੀ ਬਲੈਕ ਭਾਈਚਾਰੇ ਦੇ ਉੱਥੇ ਅਫਰੀਕਾ ਤੋਂ ਗੁਲਾਮ ਹੀ ਲਿਆਉਣੇ ਪੈਂਦੇ ਸੀ। ਛੋਟੇ ਛੋਟੇ ਫਾਰਮ ਸੀਗੇ ਇੱਥੇ ਅਸਲ ਦੇ ਵਿੱਚ, ਉੱਥੇ ਮਾਲਕ ਆਪ ਜਾਂ ਬੱਚਿਆਂ ਦੇ ਨਾਲ ਕੰਮ ਕੇ ਕੰਮ ਕਰਕੇ ਗੁਜ਼ਾਰਾ ਕਰਦੇ ਸੀ। ਜਿਹੜੀ ਸੋ ਇਹਦੇ ਇਹਦੇ ਖਿਲਾਫ ਲੜਾਈ ਬਹੁਤ ਹੋਈ। ਉਹ ਉਹ ਵੇਲਾ ਜਦੋਂ ਅਮਰੀਕਾ ਦੀਆਂ ਬਾਈ ਸਟੇਟਾਂ ਸੀ, ਗਿਆਰਾਂ ਜਿਹੜੀਆਂ ਆਜ਼ਾਦ ਸੀ ਜਾਂ ਗਿਆਰਾਂ ਜਿਹੜੀਆਂ ਗੁਲਾਮ ਸੀਗੀਆਂ, ਉਹਨਾਂ ਦੇ ਵਿੱਚ ਜਿਹੜੀ ਜਦੋਂ ਇਹ ਸਿਵਲ ਵਾਰ ਤੇ ਉਸ ਤੋਂ ਬਾਅਦ ਜਿਸ ਕਿਸਮ ਦੇ ਜਿਹੜੇ ਹਾਲਾਤ ਪੈਦਾ ਹੁੰਦੇ ਆ ਤੇ ਉਹ ਜਿਹੜੇ ਆ ਕਿ ਗੁਲਾਮ ਇਸ ਮੁਲਕ ਦੇ ਵਿੱਚ ਕਿਹਾ ਗਿਆ ਕਿ ਯੂਰਪੀਅਨ ਲੈ ਕੇ ਆਏ ਸੀ ਤੇ ਇਹਨਾਂ ਨੂੰ ਆਜ਼ਾਦ ਕਰਨ ਦੇ ਲਈ ਸਮਾਂ ਚਾਹੀਦਾ ਸੀ, ਪਰ ਇਹ ਯਤਨ ਜਿਹੜਾ ਇੱਥੇ ਕੀਤਾ ਗਿਆ। ਕਪਾਹ ਹੁੰਦੀ ਸੀ ਇੱਥੇ ਬੇਸਿਕਲੀ ਖੇਤੀਬਾੜੀ ਦੇ ਵਿੱਚ ਮੁੱਖ ਫਸਲ ਜਿਹੜੀ ਸਾਊਥ ਦੀ ਸੀਗੀ ਨਰਮਾ ਸੀ, ਕਾਟਨ ਸੀਗੀ ਉਹ। ਤੇ ਮਸ਼ੀਨਰੀ ਮਤਲਬ ਜਿੱਦਾਂ ਜਿੱਦਾਂ ਆਉਣ ਦੇ ਨਾਲ ਕਪਾਹ ਦੀ ਮੰਗ ਵੱਧ ਗਈ, ਇਸੇ ਕਰਕੇ ਗੁਲਾਮਾਂ ਦੀ ਮੰਗ ਵੀ ਹੋਰ ਵੱਧ ਗਈ। ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਸੱਠ ਦੇ ਵਿਚਕਾਰ ਇੱਕ ਗੁਲਾਮ ਦਾ ਮੁੱਲ ਪੰਜ ਸੌ ਡਾਲਰ ਤੋਂ ਲੈ ਕੇ ਪੰਦਰਾਂ ਸੌ ਡਾਲਰ ਤੱਕ ਵੀ ਪਿਆ। ਕਿਸਾਨ ਜਿਹੜਾ ਆ ਉਹ ਹੋਰ ਧਰਤੀ ਨੂੰ ਖੇਤ, ਕਿਉਂਕਿ ਜ਼ਮੀਨ ਤਾਂ ਖੁੱਲ੍ਹੀ ਪਈ ਸੀ, ਇਹ ਹੋਰ ਧਰਤੀ ਨੂੰ ਆਪਣੀ ਖੇਤੀ ਦੇ ਥੱਲੇ ਲਿਆਉਣਾ ਚਾਹੁੰਦੇ ਸੀ, ਵਾਹੀਯੋਗ ਖੇਤੀ ਥੱਲੇ। ਜਿੰਨੀ ਜ਼ਮੀਨ ਇਹਨਾਂ ਨੇ ਵਾਹੀਯੋਗ ਬਣਾਉਣੀ ਸੀ, ਓਨੇ ਇਹਨਾਂ ਨੂੰ ਬੰਦੇ ਚਾਹੀਦੇ ਸੀ ਤੇ ਬੰਦੇ ਗੁਲਾਮ ਚਾਹੀਦੇ ਸੀ, ਓਨੇ ਗੁਲਾਮ ਜਿਹੜੇ ਆ ਉਹ ਜ਼ਿਆਦਾ ਇੱਥੇ ਆਏ ਗਏ। ਸੋ ਹੁਣ ਜਦੋਂ ਹੁਣ ਇਸ ਵੇਲੇ ਲੋਕਾਂ ਦੇ ਵਿੱਚ ਚੇਤਨਤਾ ਆਈ ਆ ਤੇ ਲੋਕਾਂ ਨੂੰ ਪਤਾ ਲੱਗਿਆ ਗੁਲਾਮੀ ਦੇ ਵਿਰੁੱਧ ਕਿੰਨੀਆਂ ਲਹਿਰਾਂ ਚੱਲੀਆਂ, ਕਈ ਥਾਵਾਂ ਦੇ ਉੱਤੇ ਜਿਹੜੀਆਂ ਸਭਾਵਾਂ ਬਣੀਆਂ ਇਹਨਾਂ ਦੀਆਂ ਗੁਲਾਮ ਗੁਲਾਮੀ ਦਾ ਵਿਰੋਧ ਕਰਨ ਦੇ ਲਈ। ਕਈ ਥਾਵਾਂ ਦੇ ਵਿੱਚ ਜਿਹੜੇ ਕੁਛ ਲੋਕ ਸੀਗੇ ਉਹ ਇੱਧਰ ਸਾਊਥ ਵਾਲੇ ਪਾਸੇ ਨੂੰ ਭਜਾ ਦਿੰਦੇ ਸੀ ਗੁਲਾਮਾਂ ਨੂੰ, ਜਾਂ ਤੇ ਨਾਰਥ ਚਲੇ ਜਾਂਦੇ ਸੀ ਜਾਂ ਕੈਨੇਡਾ ਵਿੱਚ ਆ ਜਾਂਦੇ ਸੀ। ਇਹਨਾਂ ਨੂੰ ਆਜ਼ਾਦ ਕਰਾਉਣ ਦੇ ਜਿਹੜੇ ਸੀਗੇ ਮਤਲਬ ਗੋਰੇ ਬਹੁਤ ਸਾਰੇ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਆਜ਼ਾਦ ਕਰਾਉਣ ਦੇ ਵਿੱਚ ਮਦਦ ਕੀਤੀ। ਰਾਤ ਨੂੰ ਉਹਨਾਂ ਨਾਲ ਸਫ਼ਰ ਕਰਦੇ ਸੀ, ਦਿਨੇ ਕਿਸੇ ਥਾਂ ਤੇ ਲੁਕਾ ਦਿੰਦੇ ਸੀ। ਗੁਲਾਮਾਂ ਦੇ ਜਿਹੜੇ ਮਾਲਕ ਸੀਗੇ ਉਹਨਾਂ ਨੇ ਤਾਂ ਔਖੇ ਹੋਣਾ ਸੀ, ਸੋ ਉਹਨੂੰ ਭਜਾਉਣ ਵਾਲੇ ਨੂੰ ਚੋਰ ਸਮਝਦੇ ਸੀ। ਅਠਾਰਾਂ ਸੌ ਅਠਾਈ ਦੇ ਵਿੱਚ ਕਾਂਗਰਸ ਨੇ ਬਾਹਰੋਂ ਆਉਣ ਵਾਲੇ ਮਾਲ ਦੇ ਉੱਤੇ ਟੈਕਸ ਦੀ ਦਰ ਵਧਾ ਦਿੱਤੀ, ਟੈਰਿਫ ਬਹੁਤ ਜ਼ਿਆਦਾ ਵਧਾ ਦਿੱਤਾ। ਜਿਹੜੀ ਇੰਡਸਟਰੀ ਨਾਰਥ ਦੇ ਵਿੱਚ ਲੱਗੀ ਹੋਈ ਸੀ ਉਹਨੂੰ ਤੇ ਇਹਦਾ ਲਾਭ ਹੋਇਆ, ਪਰ ਸਾਊਥ ਵਾਲੇ ਲੋਕਾਂ ਨੂੰ ਜਿਹੜਾ ਬਾਹਰਲਾ ਮਾਲ ਸੀ ਉਹਦੀ ਦੁੱਗਣੀ ਕੀਮਤ ਦੇਣੀ ਪਈ ਤੇ ਕੁਦਰਤੀ ਉਹ ਨਾਰਾਜ਼ ਸੀਗੇ। ਜਿਹੜੀ ਸਾਊਥ ਕੈਰੋਲਾਈਨਾ ਸਟੇਟ ਦੇ ਸੈਂਟਰ ਸਰਕਾਰ ਨੇ ਜਦੋਂ ਕੁਛ ਇਹ ਪਾਸ ਕਰ ਦਿੱਤਾ ਤਾਂ ਸਿੱਧੀ ਟੱਕਰ ਹੋ ਗਈ ਸੀ ਇਹਨਾਂ ਦੀ ਆਪਸ ਦੇ ਵਿੱਚ। ਐਂਡਰਿਊ ਜੈਕਸਨ ਰਾਸ਼ਟਰਪਤੀ ਸੀ ਉਸ ਵੇਲੇ, ਭਾਵੇਂ ਉਹ ਸਾਊਥ ਦਾ ਸੀਗਾ, ਪਰ ਉਹਨੇ ਕਿਉਂਕਿ ਸੰਵਿਧਾਨ ਦੀ ਰੱਖਿਆ ਦੀ ਕਸਮ ਖਾਧੀ ਸੀ ਤੇ ਉਹਨੇ ਸਾਊਥ ਕੈਰੋਲਾਈਨਾ ਵਾਲਿਆਂ ਨੂੰ ਸਖਤ ਤਾੜਨਾ ਕੀਤੀ ਕਿ ਜੇ ਤੁਸੀਂ ਜਿਹੜਾ ਇਹਦਾ ਵਿਰੋਧ ਆ, ਜਿਹੜੀ ਕੇਂਦਰ ਦੀ ਅਥਾਰਟੀ ਆ, ਉਹਦਾ ਵਿਰੋਧ ਜਿਹੜਾ ਉਹ ਤੁਸੀਂ ਬੰਦ ਕਰੋ। ਸੋ ਕਈ ਕੁਛ ਉੱਥੇ ਹੋਇਆ, ਬਾਗੀ ਹੋਏ, ਬਾਗੀ ਹੋ ਕੇ ਇਹਨਾਂ ਗੁਲਾਮਾਂ ਦੀ ਆਜ਼ਾਦੀ ਦੀ ਗੱਲਬਾਤ ਹੋਈ। ਔਰ ਹੁਣ ਜਦੋਂ ਇੰਨੇ ਲੋਕ ਚੇਤਨ ਹੋ ਗਏ ਆ ਕਿ ਜਦੋਂ ਅੱਜ ਆ ਪਿੱਛੇ ਜੇ ਜਿਹੜਾ ਕੀ ਫਰਾਂਸਿਸ ਬ੍ਰਿਜ ਡਿੱਗਿਆ ਸੀ ਜਿਹਦੇ 'ਚ ਜਹਾਜ਼ ਵੱਜਿਆ ਸੀ, ਆਪਾਂ ਦੋ ਕੁ ਮਹੀਨੇ ਪਹਿਲਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਤੇ ਉਹਨੇ ਪਿੱਲਰ ਦੇ ਵਿੱਚ ਵੱਜ ਕੇ ਡਿੱਗ ਪਿਆ। ਹੁਣ ਤੇ ਲੋਕ ਇਹ ਵੀ ਕਹਿੰਦੇ ਆ ਵੀ ਜਿਸ ਬੰਦੇ ਨੇ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਕਦੇ ਗੁਲਾਮ ਰੱਖੇ ਸੀ ਉਹਨੂੰ ਵੀ ਉਹਦਾ ਵੀ ਬਾਈਕਾਟ ਕਰੋ, ਵੀ ਉਹ ਫਰਾਂਸਿਸ ਕੀ ਜਿਹੜਾ ਬ੍ਰਿਜ ਆ, ਉਹ ਜਿਹੜਾ ਪੋਇਟ ਸੀਗਾ ਉਹਦੇ ਨਾਂ ਦੇ ਉੱਤੇ ਬ੍ਰਿਜ ਬਣਿਆ ਸੀ, ਉਹਦਾ ਨਾਂ ਬਦਲ ਦਿਓ, ਕਿਉਂਕਿ ਇਹ ਇਹ ਜਿਹੜਾ ਕੀ ਫਰਾਂਸਿਸ ਸੀ ਇਹ ਬੰਦੇ ਨੇ ਵੀ ਕਿਸੇ ਵੇਲੇ ਗੁਲਾਮ ਰੱਖੇ ਸੀ। ਸੋ ਇਸ ਕਰਕੇ ਇੱਥੇ ਤੱਕ ਇਸ ਪ੍ਰਥਾ ਦਾ ਬਾਅਦ ਦੇ ਵਿੱਚ ਜਾ ਕੇ ਵਿਰੋਧ ਹੋਇਆ। ਤੇ ਮਤਲਬ ਲਿੰਕਨ ਨੇ, ਜਾਰਜ ਬਰਾਊਨ, ਜਿਹੜੇ ਜਾਰਜ ਬਰਾਊਨ ਵਰਗੇ ਲੋਕ ਸੀਗੇ, ਅਬਰਾਹਮ ਲਿੰਕਨ ਨੇ ਇਹਨੂੰ ਖਤਮ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ। ਜਾਰਜ ਬਰਾਊਨ ਇੱਕ ਸਿਆਹ ਮੂਲ ਦਾ ਇਹ ਸੀਗਾ ਇਹਨਾਂ ਦਾ, ਤੇ ਉਹਨੇ ਹਥਿਆਰਬੰਦ ਸੰਘਰਸ਼ ਕੀਤਾ। ਕੈਂਸਸ ਦੇ ਵਿੱਚ ਕਿੰਨੀਆਂ ਝੜਪਾਂ ਹੋਈਆਂ, ਪੰਜ ਗੋਰੇ ਮਾਰੇ ਉੱਥੇ ਉਹਨਾਂ ਨੇ। ਜਿਹੜਾ ਕੁਝ ਇਲਾਕਿਆਂ ਦੇ ਵਿੱਚ ਜਿਹੜੇ ਇਹ ਬਲੈਕ ਭਾਈਚਾਰੇ ਦੇ ਲੋਕ ਸੀ ਉਹਨਾਂ ਨੂੰ ਆਪਣੇ ਮਤਲਬ ਗਰੋਹ ਦੇ ਵਿੱਚ ਮਿਲਾਇਆ, ਫਿਰ ਇੱਧਰਲੇ ਪਾਸੇ ਆਏ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਮਤਲਬ ਬਿਲਕੁਲ ਜਿਸ ਤਰੀਕੇ ਦੇ ਨਾਲ ਹੁੰਦਾ ਹੁੰਦਾ ਕਿ ਸਰਕਾਰੀ ਹਥਿਆਰ ਲੁੱਟੇ, ਹਥਿਆਰ ਉੱਤੇ ਗੋਲੀ ਸਿੱਕਾ ਲੁੱਟਿਆ, ਹਾਰਪਰ ਦੇ ਇਲਾਕੇ ਇੱਕ ਫਾਰਮ ਦੇ ਵਿੱਚੋਂ ਬੰਦੇ ਇਕੱਠੇ ਕੀਤੇ, ਫੇਰ ਮਤਲਬ ਉਹ ਜਿਹੜਾ ਬਾਰ-ਬਾਰ ਇਹ ਲੜਦੇ ਸੀਗੇ। ਇਹ ਜਿਹੜੀ ਝੜਪ ਹੋਈ ਸੀ ਇੱਕ ਇੱਥੇ ਦੱਸਦੇ ਅਠਾਰਾਂ ਸੌ ਉਣਾਹਠ ਦੇ ਵਿੱਚ, ਉਹਨੂੰ ਫਿਰ ਬਾਅਦ ਦੇ ਵਿੱਚ ਵਰਜੀਨੀਆ ਦੇ ਵਿੱਚ ਫਾਂਸੀ ਲਾ ਦਿੱਤਾ ਸੀ। ਸਿਵਲ ਵਾਰ ਫਿਰ ਜਿਹੜੀ ਸਾਊਥ ਤੇ ਨਾਰਥ ਦੇ ਵਿਚਕਾਰ ਫਿਰ ਲੜਾਈ ਚੱਲਦੀ ਆ, ਖਾਨਾ ਜੰਗੀ ਚੱਲਦੀ ਆ, ਤੇ ਇਹ ਸਾਰਾ ਕੁਝ ਜਿਹੜਾ ਬੜਾ ਲੰਬਾ ਸਮਾਂ ਅਮਰੀਕਾ ਦੇ ਆਪਣੇ ਇਤਿਹਾਸ ਦੇ ਵਿੱਚ ਚੱਲਦਾ ਰਹਿੰਦਾ। ਅੱਜ ਦਾ ਦਿਨ ਜਿਹੜਾ ਇਸ ਕਰਕੇ ਮਹੱਤਵਪੂਰਨ ਆ ਕਿ ਅੱਜ ਦੇ ਦਿਨ ਦੇ ਉੱਤੇ ਇਹਨੂੰ ਖਤਮ ਕਰਨ ਦਾ ਐਲਾਨ ਕੀਤਾ ਗਿਆ ਸੀ। ਇੱਕ ਉਹ ਪ੍ਰਥਾ ਜਿਹੜੀ ਬੜੀ ਮਾੜੀ ਸੀ, ਬੜਾ ਲੰਬਾ ਸਮਾਂ ਅਮਰੀਕਾ ਦੇ ਇਤਿਹਾਸ ਦੇ ਵਿੱਚ ਚੱਲੀ, ਜੂਨਟੀਨਥ ਦੇ ਨਾਂ ਥੱਲੇ ਅੱਜ ਇਹਨੂੰ ਮਤਲਬ ਜਿਹੜਾ ਇਸ ਕਿਸਮ ਦੇ ਨਾਲ ਜਦੋਂ ਖਤਮ ਕੀਤਾ ਗਿਆ ਤੇ ਇਹਨੂੰ ਵੱਖਰੇ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ। ਬਹੁਤ ਲੋਕ ਇਹਦੇ ਵਿੱਚ ਬੜਾ ਨੁਕਸਾਨ ਹੋਇਆ, ਜਿਹੜੀ ਖਾਨਾ ਜੰਗੀ ਉੱਥੇ ਚੱਲਦੀ ਹੈ, ਜੋ ਕੁਛ ਅਮਰੀਕਾ ਦੇ ਵਿੱਚ ਹੋਇਆ ਸੀ। ਜਦੋਂ ਲੀ ਹਥਿਆਰ ਸੁੱਟਦਾ, ਉਹਦੇ ਪੰਜ ਦਿਨ ਬਾਅਦ ਲਿੰਕਨ ਨੂੰ ਜਿਹੜਾ ਉਹ ਇੱਕ ਪਾਗਲ ਕਿਸਮ ਦੇ ਐਕਟਰ ਜਾਨ ਵਾਈਕਸ ਨੇ ਥੀਏਟਰ ਦੇ ਵਿੱਚ ਬੈਠੇ ਨੂੰ ਗੋਲੀ ਮਾਰ ਦਿੱਤੀ ਸੀ। ਸਿਵਲ ਵਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਸੀਗੀ। ਰਾਸ਼ਟਰਪਤੀ ਦੀ ਸੁਰੱਖਿਆ ਨੂੰ ਬਹੁਤਾ ਉਦੋਂ ਕੋਈ ਧਿਆਨ ਨਹੀਂ ਸੀ ਦਿੰਦੇ, ਤੇ ਜਿਹੜੇ ਇਹ ਬਲੈਕ ਭਾਈਚਾਰੇ ਦੇ ਲੋਕ ਸੀ, ਇਹਨਾਂ ਨੂੰ ਗੁਲਾਮੀ ਤੋਂ ਆਜ਼ਾਦ ਕਰਾਉਣ ਦੇ ਲਈ ਜਿਹੜਾ ਪੰਜ ਲੱਖ ਗੋਰਿਆਂ ਦੀਆਂ ਜਾਨਾਂ ਤੇ ਪ੍ਰਾਪਰਟੀ ਦਾ ਨੁਕਸਾਨ ਹੋਇਆ ਸੀ। ਤੁਸੀਂ ਇਹ ਦੇਖ ਲਓ ਵੀ ਉਸ ਵੇਲੇ ਦੇ ਵਿੱਚ ਪੰਜ ਲੱਖ ਬੰਦਿਆਂ ਦਾ ਮਰਨਾ, ਜਦੋਂ ਕਿ ਅਮਰੀਕਾ ਦੀ ਆਬਾਦੀ ਵੀ ਬਹੁਤ ਘੱਟ ਸੀ, ਬਹੁਤ ਵੱਡੀ ਗੱਲ ਸੀ। ਬੜੀ ਕੌ ਕੌੜੀ ਹਕੀਕਤ ਆ ਕਿ ਜਿਹੜੇ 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 ਇਹ ਬਲੈਕ ਭਾਈਚਾਰੇ ਦੇ ਲੋਕ ਜਦੋਂ ਆਜ਼ਾਦ ਹੋ ਗਏ, ਫਿਰ ਵੀ ਉਹਨਾਂ ਨੇ ਬਹੁਤਾ ਹੰਬਲਾ ਨਹੀਂ ਮਾਰਿਆ, ਤੇ ਜਿਹੜੇ ਦੂਜੇ ਭਾਈਚਾਰੇ ਦੇ ਲੋਕ ਸੀ, ਗੋਰਿਆਂ ਨੇ ਬਹੁਤਿਆਂ ਨੇ ਸਾਥ ਦਿੱਤਾ ਇਹਨਾਂ ਦਾ, ਤੇ ਇਹਨਾਂ ਨੂੰ ਇਹਦੇ ਵਿੱਚੋਂ ਬਾਹਰ ਕੱਢਣ ਦੀ ਜਿਹੜੀ ਗੱਲਬਾਤ ਉਹ ਕੀਤੀ। ਅਗਲੀ ਗੱਲਬਾਤ ਦੋਸਤੋ ਆਪਾਂ ਅੱਜ ਜਿਹੜੀ ਕਰਨੀ ਆ ਬੱਚਿਆਂ ਦੇ ਵਿੱਚ ਮੋਟਾਪੇ ਸੰਬੰਧੀ। ਅਮਰੀਕਾ ਦੇ ਵਿੱਚ ਮੋਟਾਪਾ ਬਹੁਤ ਜ਼ਿਆਦਾ ਆ। ਯੂ ਐਸ ਹੈਲਥ ਪੈਨਲ ਆ ਇੱਕ, ਉਹਨੇ ਰੈਕਮੈਂਡ ਕੀਤਾ ਡਾਕਟਰਸ ਨੂੰ ਕਿ ਜਿਹੜੇ ਓਬੀਸ ਕਿਡਸ ਨੇ, ਬੱਚੇ ਜਿਹੜੇ ਮੋਟਾਪੇ ਦਾ ਸ਼ਿਕਾਰ ਨੇ ਜਾਂ ਟੀਨਸ ਨੇ, ਇਹਨਾਂ ਨੂੰ ਜਿਹੜੀ ਹੈਲਦੀ ਈਟਿੰਗ ਤੇ ਐਕਸਰਸਾਈਜ਼ ਵਾਲੇ ਪ੍ਰੋਗਰਾਮ ਦੇ ਵਿੱਚ ਰੈਫਰ ਕੀਤਾ ਜਾਵੇ। ਮੋਟਾਪਾ ਅਮਰੀਕਾ ਦੇ ਵਿੱਚ ਵੱਡੀ ਸਮੱਸਿਆ ਬਣਦਾ ਜਾ ਰਿਹਾ। ਜਿਹੜੀਆਂ ਗਾਈਡਲਾਈਨਸ ਨੇ ਉਹ ਉਹਨਾਂ ਬੱਚਿਆਂ ਦੇ ਉੱਤੇ ਅਪਲਾਈ ਹੁੰਦੀਆਂ ਜਿਹੜੇ ਟੀਨਸ ਨੇ ਜਾਂ ਛੇ ਸਾਲ ਤੋਂ ਉੱਪਰ ਜਿਨ੍ਹਾਂ ਦੀ ਉਮਰ ਆ, ਤੇ ਜਿਹੜਾ ਬੀ ਐਮ I high ਹੈ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ, ਜੋ ਦੇਖ ਲੈਂਦੇ ਕਿੰਨੇ ਫੁੱਟ ਤੁਹਾਡਾ ਕੱਦ ਆ ਤੇ ਕਿੰਨੇ ਇੰਚ ਕੱਦ ਆ ਤੁਹਾਡਾ ਤੇ ਕਿੰਨਾ ਤੁਹਾਡਾ ਭਾਰ ਆ, ਤੇ ਉਹਨੂੰ ਫਿਰ ਉਹ ਤਕਸੀਮ ਕਰਕੇ ਤੇ ਬਾਅਦ ਦੇ ਵਿੱਚ ਕੱਢ ਲੈਂਦੇ ਇੱਕ ਨੰਬਰ, ਜਿਹਨੂੰ ਇਹ ਬੋਡੀ ਮਾਸ ਇੰਡੈਕਸ ਕਹਿੰਦੇ, ਬੀ ਐਮ I ਕਹਿੰਦੇ ਆ। ਤੇ ਜੇ ਕਹਿੰਦੇ ਬੀ ਐਮ I ਤੁਹਾਡਾ ਹਾਈ ਆ ਤੇ ਇਹਨਾਂ ਨੂੰ ਫਿਰ ਉੱਧਰਲੇ ਪਾਸੇ ਭੇਜਣਾ ਚਾਹੀਦਾ, ਪਚਾਨਵੇਂ, ਨਾਈਨਟੀ ਫਿਫਥ ਪਰਸੈਂਟਾਈਲ ਜਾਂ ਇਹ ਤੋਂ ਜ਼ਿਆਦਾ ਹੈਗਾ। ਹੁਣ ਸਕਰੀਨਿੰਗ ਹੋਰ ਚਾਹੀਦੀ। ਨੁਕਸਾ ਰੌਲਾ ਇਹ ਆ ਵੱਡੀ ਗਿਣਤੀ ਮਤਲਬ ਮੋਟਾਪੇ ਦਾ ਸ਼ਿਕਾਰ ਆ ਬੱਚੇ। ਇਹ ਗੱਲ ਬੜੀ ਸਿੱਧੀ ਜਿਹੀ ਸਧਾਰਨ ਜਿਹੀ ਆ ਕਿ ਮੋਟਾਪੇ ਤੋਂ ਬਚਣ ਦੇ ਲਈ ਖਾਣਾ ਘੱਟ ਚਾਹੀਦਾ, ਕੰਮ ਜ਼ਿਆਦਾ ਕਰਨਾ ਚਾਹੀਦਾ। ਇਹ ਤੋਂ ਸੌਖੀ ਗੱਲ ਕੋਈ ਹੋ ਨਹੀਂ ਸਕਦੀ, ਪਰ ਇੰਨੀ ਸੌਖੀ ਗੱਲ ਸਮਝ ਵੀ ਆ ਰਹੀ ਲੋਕਾਂ ਦੇ, ਪਰ ਬਾਵਜੂਦ ਉਹਦੇ ਕਈ ਕਾਰਨ ਨੇ ਜਿਹਦੇ ਕਰਕੇ ਬੱਚੇ ਜੰਕ ਫੂਡ ਵੱਲ ਨੂੰ ਜਾਂ ਇਹਨਾਂ ਅਨਹੈਲਥੀ ਜਿਹੜੇ ਫੂਡ ਨੇ ਉਹਨਾਂ ਨੂੰ ਪ੍ਰੈਫਰ ਕਰਨ ਲੱਗ ਜਾਂਦੇ ਆ। ਹੁਣ ਇੱਥੇ ਇੱਕ ਇਹ ਵੀ ਗੱਲ ਕਹੀ ਜਾਂਦੀ ਕਿ ਬੱਚੇ ਆਪਣੇ ਆਪ ਤਾਂ ਖਾਂਦੇ ਨਹੀਂ, ਅਸਲ ਦੇ ਵਿੱਚ ਕਸੂਰ ਮਾਪਿਆਂ ਦਾ ਆ। ਜਿੰਨਾ ਚਿਰ ਬੱਚਾ ਅਡਲਟ ਨਹੀਂ ਆ, ਕਿਡ ਆ, ਤੇ ਉਹਨੂੰ ਜੋ ਮਾਪੇ ਦੇ ਰਹੇ ਉਹ ਤੇ ਉਹੀ ਖਾ ਰਿਹਾ, ਤੇ ਇੱਥੇ ਕਸੂਰ ਆ। ਕੁਛ ਕਹਿੰਦੇ ਆ ਵੀ ਜਿਹੜੀਆਂ ਕੰਪਨੀਆਂ ਜਾਣ ਬੁੱਝ ਕੇ ਚੀਜ਼ਾਂ ਨੂੰ ਪ੍ਰਮੋਟ ਹੀ ਇਸ ਤਰੀਕੇ ਨਾਲ ਕਰ ਰਹੀਆਂ ਕਿ ਇਹ ਤੋਂ ਬਚਿਆ ਹੀ ਨਹੀਂ ਜਾ ਸਕਦਾ। ਪਰ ਜੋ ਵੀ ਹੋਵੇ, ਅਮਰੀਕਾ ਦੇ ਵਿੱਚ ਮੋਟਾਪਾ, ਖਾਸ ਕਰ ਜਿਹੜਾ ਬੱਚਿਆਂ ਦੇ ਵਿੱਚ ਮੋਟਾਪਾ ਆ, ਇਹ ਬਹੁਤ ਵੱਡੀ ਸਮੱਸਿਆ ਬਣ ਰਿਹਾ, ਕਿਉਂਕਿ ਇੱਕ ਤੇ ਉਹ ਬੱਚਾ ਫਿਜ਼ੀਕਲੀ ਫਿੱਟ ਨਹੀਂ ਆ। ਜਿਹੜਾ ਬਚਪਨ ਦੇ ਵਿੱਚ ਮੋਟਾਪੇ ਦਾ ਸ਼ਿਕਾਰ ਹੋ ਗਿਆ, ਉਹਦਾ ਬਹੁਤ ਸਾਰੀਆਂ ਐਕਟੀਵਿਟੀਜ਼ ਤੋਂ ਉਹਨੇ ਰਹਿ ਜਾਣਾ। ਦੂਜਾ ਆ, ਉਹ ਜਦੋਂ ਅਡਲਟ ਬਣ ਜਾਊਗਾ ਉਸ ਵੇਲੇ ਤੱਕ ਵੀ ਉਹ ਚੀਜ਼ ਉਹਦੇ ਨਾਲ ਹੀ ਜਾਣੀ ਆ। ਤੇ ਅਗਲੀ ਗੱਲ ਇਹਦੇ ਵਿੱਚ ਇਹ ਆ ਕਿ ਫਿਰ ਉਹਦੇ ਨਾਲ ਪ੍ਰੋਬਲਮਸ ਆ, ਸਮੱਸਿਆਵਾਂ, ਬਿਮਾਰੀਆਂ ਆ। ਕਈ ਬਿਮਾਰੀਆਂ ਨੂੰ ਫਿਰ ਇੰਸ਼ੋਰੈਂਸ ਵੀ ਕਵਰ ਨਹੀਂ ਕਰਦਾ, ਤੇ ਕਿਤੇ ਨਾ ਕਿਤੇ ਜਾ ਕੇ ਫਿਰ ਇਹ ਸਰਕਾਰ ਦੇ ਉੱਤੇ ਕਹਿੰਦੇ ਦਸ ਦੇ ਅਮਰੀਕਾ ਦੇ ਵਿੱਚ ਇੱਕ ਬਿਲੀਅਨ ਡਾਲਰ ਦਾ ਬੋਝ ਪੈ ਜਾਂਦਾ ਮੋਟਾਪੇ ਨਾਲ ਡੀਲ ਕਰਨ ਦੇ ਵਿੱਚ ਜਾਂ ਇਹਦੇ ਨਾਲ ਜਿਹੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਆ। ਸੋ ਸਕਰੀਨਿੰਗ ਹੋਰ ਹੋਣੀ ਚਾਹੀਦੀ ਹੈ। ਹੁਣ ਮੈਡੀਕੇਸ਼ਨ ਦੇ ਉੱਤੇ ਡਿਬੇਟ ਚੱਲ ਰਿਹਾ। ਲੋਕ ਕਹਿੰਦੇ ਵੀ ਗੱਲ ਤੇ ਬੜੀ ਸਿੱਧੀ ਆ ਵੀ ਖਾਓ ਘੱਟ, ਚੰਗਾ ਖਾਓ, ਜਿਹੜੀਆਂ ਚੀਜ਼ਾਂ ਭਾਰ ਵਧਾਉਂਦੀਆਂ ਉਹ ਨਾ ਖਾਓ ਤੇ ਆਪਣਾ ਐਕਟੀਵਿਟੀ ਕਰੋ, ਸਰੀਰ ਨੂੰ ਹਿਲਾਓ ਤੇ ਮੋਟਾਪਾ ਨਹੀਂ ਹੋਊਗਾ। ਪਰ ਹੁਣ ਮਾਹਰ ਕਹਿੰਦੇ ਵੀ ਗੱਲ ਇੰਨੀ ਵੀ ਸਿੱਧੀ ਨਹੀਂ। ਜੇ ਇੰਨੀ ਸਿੱਧੀ ਹੁੰਦੀ ਤੇ ਅਮਰੀਕਾ ਦੇ ਵਿੱਚ ਜਿਹੜੇ ਇਹ ਤੀਹ ਪਰਸੈਂਟ ਦੇ ਨੇੜੇ ਲੋਕ ਮੋਟਾਪੇ ਦਾ ਸ਼ਿਕਾਰ ਨੇ ਬਚਪਨ ਦੇ ਵਿੱਚ ਹੀ, ਇਹ ਮੋਟੇ ਨਹੀਂ ਹੋਣੇ ਸੀ। ਉੱਥੇ ਕਹਿ ਰਹੇ ਆ ਕਿ ਮੈਡੀਕੇਸ਼ਨ ਦੀ ਮਦਦ ਲੈਣੀ ਚਾਹੀਦੀ ਆ ਸਾਨੂੰ। ਜਿਹੜੀ ਆਹ ਥੋੜ੍ਹਾ ਚਿਰ ਪਹਿਲਾਂ ਹੀ ਕੈਨੇਡਾ ਦੇ ਵਿੱਚ ਵੀ weight loss drug ਆਈ ਆ, ਵਿਗੋਵੀ, W E G O V Y, Wegovy, ਵੀ ਉਹਨੂੰ ਕੰਸੀਡਰ ਕਰਨਾ ਚਾਹੀਦਾ ਵੀ ਬੱਚਿਆਂ ਨੂੰ ਦੇ ਦੇਣੀ ਚਾਹੀਦੀ ਹੈ। ਹੁਣ ਦੂਜਾ ਹੈਗਾ ਵੀ ਇੱਕ ਤੇ ਮੋਟਾਪਾ ਵੈਸੇ ਬਹੁਤ ਮਹਿੰਗਾ ਪੈਂਦਾ ਸਰਕਾਰ ਨੂੰ, ਜਿੱਦਾਂ ਪਹਿਲਾਂ ਦੱਸਿਆ ਇੱਕ ਬਿਲੀਅਨ ਡਾਲਰ ਸਾਲ ਦਾ ਹੈਲਥ ਐਕਸਪੈਂਸਸ ਨੇ ਇਹਦੇ ਮੋਟਾਪੇ ਨਾਲ ਸੰਬੰਧਿਤ। ਦੂਜਾ ਇਹਦਾ ਇਮੋਸ਼ਨਲੀ ਇੰਪੈਕਟ ਪੈਂਦਾ ਬੱਚਿਆਂ ਦੇ ਉੱਤੇ। ਮਤਲਬ ਇਹਨੂੰ ਇੱਕ ਵੱਡੀ ਪ੍ਰੋਬਲਮ ਦੱਸਿਆ, ਜਿੱਦਾਂ ਆਪਾਂ ਕਰੋਨੇ ਵੇਲੇ ਪ੍ਰੋਬਲਮ ਕਹਿੰਦੇ ਆ ਨਾ ਕਿ ਇਹ ਮਹਾਂਮਾਰੀ ਫੈਲ ਗਈ, ਇਹਨੂੰ ਮੋਟਾਪੇ ਨੂੰ ਵੀ ਇੱਕ ਲਗਭਗ ਇਸ ਤਰ੍ਹਾਂ ਦਾ ਜਿਹੜੀ ਪਬਲਿਕ ਹੈਲਥ ਰਿਸਕ ਦੱਸਿਆ ਜਾ ਰਿਹਾ ਕਿ ਜਿਹੜਾ ਉਹਦੀ ਬੁਲਿੰਗ ਹੁੰਦੀ ਆ ਬੱਚੇ ਦੀ, ਉਹਦਾ ਬੜਾ ਸੀਰੀਅਸ ਇੰਪੈਕਟ ਪੈਂਦਾ ਇਸ ਚੀਜ਼ ਦੇ ਉੱਤੇ। ਉਹਨੂੰ ਬੁਲੀ ਕੀਤਾ ਜਾਂਦਾ ਆਮ ਤੌਰ ਦੇ ਉੱਤੇ ਇੱਦਾਂ ਦੀਆਂ ਗੱਲਾਂ ਦੇ ਨਾਲ। ਹੁਣ ਡਰੱਗ ਕਿੰਨੀ ਕੁ ਇਫੈਕਟਿਵ ਆ, ਜਿਹੜੀ ਉਹਦੇ ਵਿੱਚੋਂ ਕਿੰਨੀ ਕੁ ਹੋ ਸਕਦੀ ਆ, ਜਿਹੜਾ ਸੈਮਾਗਲੂਟਾਈਡ ਆ ਇੱਕ ਡਰੱਗ, ਉਹ ਵੀ ਕਾਫੀ ਹੱਦ ਤੱਕ ਕਹਿੰਦੇ ਇਹਦੇ ਵਿੱਚ ਕਾਮਯਾਬ ਦੱਸੀ ਗਈ ਆ, ਵੀ ਇਹਦੇ ਸਾਈਡ ਇਫੈਕਟ ਤਾਂ ਕੁਛ ਹੈਗੇ ਨੇ, ਪਰ ਪੇਰੈਂਟਸ ਦੇ ਲਈ ਇਹ ਇੱਕ ਵੱਡੀ ਚਿੰਤਾ ਆ। ਮਾਹਰ ਜਿਹੜਾ ਡਾਕਟਰਾਂ ਦਾ ਪੈਨਲ ਆ, ਉਹਨਾਂ ਨੇ ਕਿਹਾ ਵੀ ਇਸ ਗੱਲ ਨੂੰ ਜ਼ਿਆਦਾ ਸੰਜੀਦਗੀ ਦੇ ਨਾਲ ਲਿਆ ਜਾਵੇ, ਕਿਉਂਕਿ ਇੰਸ਼ੋਰੈਂਸ ਦੇ ਇਸ਼ੂਸ ਆਉਂਦੇ ਆ। weight loss drugs ਜਿਹੜੀਆਂ ਨੇ ਮਹਿੰਗੀਆਂ ਹੁੰਦੀਆਂ। ਦੂਜਾ, ਆਲਵੇਜ਼ ਜਿਹੜਾ ਇੰਸ਼ੋਰੈਂਸ ਆ ਉਹਨਾਂ ਨੂੰ ਕਵਰ ਨਹੀਂ ਕਰਦਾ ਤੇ ਇਹ ਫੈਮਲੀਜ਼ ਨੂੰ ਜਿਹੜਾ ਵੱਡਾ ਚੈਲੰਜ ਪੈਦਾ ਕਰਦੀਆਂ। ਸੋ ਅਲਟੀਮੇਟਲੀ ਜਿਹੜੀ ਸਮੱਸਿਆ ਵੱਡੀ ਹੈ, ਗੱਲ ਬੜੀ ਸਧਾਰਨ ਜਿਹੀ ਲੱਗਦੀ ਹੈ, ਪਰ ਬੱਚਿਆਂ ਦੇ ਵਿੱਚ ਇਹਦੀ ਚਿੰਤਾ ਹੈ ਤੇ ਡਾਕਟਰਾਂ ਨੇ ਕਿਹਾ ਕਿ ਇਹਨੂੰ ਜ਼ਿਆਦਾ ਸੰਜੀਦਗੀ ਦੇ ਨਾਲ ਜਿਹੜਾ ਪੈਨਲ ਨੇ ਕਿਹਾ ਲਿਆ ਜਾਵੇ, ਉਹਨਾਂ ਨੂੰ ਗਾਂਹ ਕੁਝ ਹੋਰ ਪ੍ਰੋਗਰਾਮਾਂ ਦੇ ਲਈ ਜਾਂ ਦੂਜੀਆਂ ਚੀਜ਼ਾਂ ਦੇ ਲਈ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਰੈਫਰ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਦੋਸਤੋ, ਟੈਕਨੀਕਲ ਜਿਹੜੀਆਂ ਟੈਕਨੋਲੋਜੀਕਲ ਡਿਵੈਲਪਮੈਂਟਸ ਨੇ ਉਹ ਕਾਫੀ ਹੋ ਰਹੀਆਂ। ਅੱਜ ਦਾ ਸਮਾਂ ਟੈਕਨੋਲੋਜੀ ਦਾ ਸਮਾਂ ਆ ਤੇ ਕਈ ਕੰਪਨੀਆਂ ਉੱਤੇ ਥੱਲੇ ਹੋ ਰਹੀਆਂ ਤੇ ਇਹ ਕੰਪਨੀਆਂ ਉਹ ਕੰਪਨੀਆਂ ਨੇ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆਪਣਾ ਬਹੁਤ ਸਾਰਾ ਇੰਪੈਕਟ ਪਾਇਆ ਤੇ ਪਾਉਣਾ ਆ। ਅਮਰੀਕਾ ਦੇ ਵਿੱਚ NVIDIA ਇੱਕ ਕੰਪਨੀ ਆ, ਕੰਪਿਊਟਰ ਚਿੱਪ ਬਣਾਉਂਦੀ ਆ। ਇਹ ਕਹਿੰਦੇ ਜਿਹੜੀ ਹੈਗੀ ਆ, ਇਹਦੇ ਵਿੱਚ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬਹੁਤ ਵੱਡਾ ਬੂਮ ਇਹਦੇ ਸਟਾਕ ਦੇ ਵਿੱਚ ਆ ਰਿਹਾ। ਸਟਾਕ ਪ੍ਰਾਈਸ ਇਹਦੇ NVIDIA ਦੇ ਲਗਾਤਾਰ ਉੱਤੇ ਨੂੰ ਜਾ ਰਹੇ ਤੇ ਮਤਲਬ ਕੱਲ੍ਹ ਦੱਸਦੇ ਆ ਕਿ ਪਿਛਲੇ ਤੋਂ ਉੱਤੇ ਉੱਤੇ ਜਾਂਦਾ ਸਟਾਕ ਜਿਹੜਾ NVIDIA ਕਦੇ ਸੁਣੀ ਨਹੀਂ ਸੀ ਜਾਂ ਬਹੁਤ ਪਹਿਲਾਂ ਇਹ ਕੰਪਨੀ ਹੁੰਦੀ ਸੀ, ਕੱਲ੍ਹ ਇਹ ਮਾਈਕਰੋਸਾਫਟ ਤੇ ਐਪਲ ਤੋਂ ਵੀ ਇਹਦਾ ਸਟਾਕ ਅੱਗੇ ਚਲੇ ਗਿਆ। NVIDIA ਦਾ ਉੱਤੇ ਜਾਣਾ ਜਿਹੜਾ ਇਹ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਇਨਵੈਸਟਰ ਇੱਧਰਲੇ ਪਾਸੇ ਇਸ ਵੱਡੇ ਜਿਹੜੇ ਚੀਜ਼ਾਂ ਨੇ ਉਹਨਾਂ ਦੇ ਵਿੱਚ ਇਨਵੈਸਟ ਕਰ ਰਹੇ ਆ ਤੇ ਜਿਹੜੀਆਂ ਇਹਦਾ ਅਸਰ ਸਿੱਧਾ ਸਿੱਧਾ ਪੈ ਰਿਹਾ ਹੈ। NVIDIA ਦਾ ਸਟਾਕ ਦੱਸਿਆ ਜਾ ਰਿਹਾ ਕਿ ਲਗਭਗ ਤਿੰਨ ਸੌ ਪਰਸੈਂਟ ਪਿਛਲੇ ਸਾਲ ਦੇ ਵਿੱਚ ਉੱਤੇ ਗਿਆ, ਕਿਉਂਕਿ ਇਹਨਾਂ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਸਕਸੈਸ ਬਹੁਤ ਹੋਈ ਹੈ ਤੇ ਇਹਨੂੰ ਇੱਕ ਇੱਕ ਕੰਪਨੀ ਜਿਹੜੀ ਜੌਬ ਤੇ ਇਨਵੈਸਟਮੈਂਟ ਦੇ ਲਈ ਸੇਫ ਮੰਨੀ ਜਾਂਦੀ ਦੱਸਿਆ ਜਾ ਰਿਹਾ ਹੈ। ਜਿਹੜੇ ਬੱਚੇ ਨੇ, ਕਈ ਸਟੂਡੈਂਟਸ ਨੇ ਜਿਹੜੇ, ਉਹ ਇੱਥੇ ਜਾ ਕੇ ਇੰਟਰਨ ਬਣਨਾ ਚਾਹੁੰਦੇ NVIDIA ਦੇ ਵਿੱਚ ਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਉਹਨੂੰ ਮਤਲਬ ਗੇਮਿੰਗ ਜਾਂ ਗ੍ਰਾਫਿਕਸ ਤੋਂ ਅੱਗੇ ਵੀ ਕੁਝ ਲਿਜਾਣਾ ਚਾਹੁੰਦੇ ਆ। ਡਿਮਾਂਡ ਦੇ ਵਿੱਚ ਇਹ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ। ਏ ਆਈ ਟੂਲ ਜਿਹੜੇ NVIDIA ਦੀਆਂ ਜਿਹੜੀਆਂ ਚਿਪਸ ਨੇ, ਉਹ ਚਿਪ ਜਿਹੜੀ ਕੰਪਿਊਟਰ ਦੀ ਬਣਦੀ ਆ, ਹੁਣ ਤੱਕ ਜਿਹੜਾ ਸਭ ਤੋਂ ਜ਼ਿਆਦਾ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਚੈਟਬੋਟ ਪਪੂਲਰ ਹੋਇਆ ਉਹ ਚੈਟ ਜੀਪੀਟੀ ਆ ਤੇ ਚੈਟ ਜੀਪੀਟੀ ਦੇ ਲਈ NVIDIA ਦੀ ਚਿਪ ਜ਼ਰੂਰੀ ਆ ਤੇ ਇਹ ਹਾਈ ਡਿਮਾਂਡ ਦੇ ਵਿੱਚ ਆ। ਪ੍ਰਾਈ ਇਹਦੇ ਜਿਹੜੀਆਂ ਕੀਮਤਾਂ ਨੇ ਉਹ ਦੱਸਦੇ ਆ ਕਿ ਤੀਹ ਹਜ਼ਾਰ ਡਾਲਰ ਇੱਕ ਚਿਪ ਤੱਕ ਵੀ ਚਲੇ ਗਏ ਆ। ਜਿਹੜੀ NVIDIA ਆ ਇਸ ਵੇਲੇ ਦੋ ਟ੍ਰਿਲੀਅਨ ਡਾਲਰ ਨੂੰ ਸਰਪਾਸ ਕਰ ਗਈ ਆ। ਜਿਹੜੀਆਂ ਇਹ ਮਤਲਬ ਇਹਨੂੰ ਇਹ ਗੱਲ ਸਮਝਣਾ ਪਊਗਾ ਕਿ ਦੋ ਟ੍ਰਿਲੀਅਨ ਡਾਲਰ ਨੂੰ ਜਿਹੜੀ ਆ ਇਹ ਵਰਥ ਦੋ ਟ੍ਰਿਲੀਅਨ ਡਾਲਰ ਇਹਦੀ ਇਸ ਵੇਲੇ ਹੈਗੀ ਆ ਤੇ ਇਹ ਇਹਦੇ ਨਾਲ ਜਿਹੜੀ ਜਦੋਂ ਅਸੀਂ ਕਹਿੰਦੇ ਆ ਕਿ ਇਹ ਦੋ ਟ੍ਰਿਲੀਅਨ ਡਾਲਰ ਦੀ ਇਹ ਕੰਪਨੀ ਬਣ ਗਈ ਆ ਤੇ ਇੱਥੋਂ ਅੰਦਾਜ਼ਾ ਲਾ ਲਓ ਕਿੱਡੀ ਵੱਡੀ NVIDIA company ਉੱਤੇ ਨੂੰ ਜਾ ਰਹੀ ਆ। ਗੂਗਲ ਤੇ Amazon ਜਿਹੜੀ ਆ, ਜਿਹੜੀਆਂ ਮਤਲਬ ਜਿਹੜੀਆਂ one of the most valuable companies ਅਸੀਂ ਮੰਨਦੇ ਹਾਂ, ਉਹਨਾਂ ਤੋਂ ਵੀ ਅੱਗੇ ਲੰਘ ਗਈ ਹੈ ਪਿਛਲੇ ਥੋੜ੍ਹੇ ਸਮੇਂ ਦੇ ਵਿੱਚ। ਸੋ ਕੀ ਕੁਝ ਹੋ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ? ਜਿਹੜੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਚਿਪਸ ਨੇ, NVIDIA ਦੇ ਸੀ ਈ ਓ ਆ ਜੈਨਸਨ ਹੁਆਂਗ, ਉਹਨਾਂ ਨੇ ਦੱਸਿਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਜਿਹੜੀਆਂ ਚਿਪਸ ਨੇ ਫਾਊਂਡੇਸ਼ਨਲ ਮਾਡਲ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਦੇ ਲਈ ਅੱਗੇ। ਸੋ ਜਿਹੜੀ ਇਹਦੇ NVIDIA ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਕੰਪਨੀ ਬਣੀ ਸੀਗੀ, ਦੋ ਹੋਰ ਸੀਗੀਆਂ, ਇਹਨਾਂ ਨੇ ਫੋਕਸ ਕੀਤਾ ਸੀ ਗ੍ਰਾਫਿਕ ਚਿਪ ਦੇ ਉੱਤੇ ਤੇ ਵੀਡੀਓ ਗੇਮਸ ਦੇ ਉੱਤੇ। ਤੇ ਹੁਣ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਜਿਸ ਤਰੀਕੇ ਦੇ ਨਾਲ ਅੱਗੇ ਆਉਣੀ ਸ਼ੁਰੂ ਹੋਈ ਆ, ਤੇ ਰਿਸਰਚਰਸ ਦੱਸ ਰਹੇ ਆ ਕਿ NVIDIA G P Us ਜਿਹੜੇ ਕਿ ਆਈਡੀਅਲ ਹੈਗੀਆਂ ਆ, NVIDIA ਦਾ ਜਿਹੜਾ ਜੀ ਪੀ ਯੂ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਲਈ, ਤੇ ਲੀਡਿੰਗ ਕੰਪਨੀਆਂ ਜਿਹੜੀ ਫੋਕਸ ਕਰ ਰਹੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਡਿਵੈਲਪਮੈਂਟ ਦੇ ਵਿੱਚ, ਸੌਫਟਵੇਅਰ ਤੇ ਇਹਨਾਂ ਦੀ ਡੋਮੀਨੈਂਸ ਆ। ਇਹ ਸਿਰਫ ਚਿਪ ਟੈਕਨੋਲੋਜੀ ਦੇ ਵਿੱਚ ਹੀ ਨਹੀਂ ਲੀਡ ਕਰ ਰਹੀ, ਸਗੋਂ ਦੂਜੀਆਂ ਗੱਲਾਂ ਦੇ ਵਿੱਚ ਵੀ ਦੂਜੀਆਂ ਕੰਪਨੀਆਂ ਨੂੰ ਜਿਹੜਾ ਕਾਫੀ ਪਿੱਛੇ ਛੱਡ ਚੁੱਕੀ ਹੈ। ਕਾਫੀ ਡਿਵੈਲਪਮੈਂਟਸ ਜਿਹੜੀਆਂ I T ਖੇਤਰ ਦੇ ਵਿੱਚ ਹੋ ਰਹੀਆਂ ਤੇ NVIDIA ਇੱਕ ਬਹੁਤ ਵੱਡਾ ਪਲੇਅਰ ਬਣ ਕੇ ਉੱਭਰ ਰਿਹਾ, ਕਿਉਂਕਿ ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ। ਕਿਹੜੀ ਕੰਪਨੀ ਨੇ ਕਦੋਂ ਉੱਤੇ ਜਾਣਾ, ਕਦੇ ਥੱਲੇ ਆਉਣਾ, ਇਹਦਾ ਹੁਣ ਕੁਛ ਜਿਹੜਾ ਟ੍ਰੈਡੀਸ਼ਨਲ ਤਰੀਕਾ ਸੀ ਉਹ ਨਹੀਂ ਰਿਹਾ। ਟੈਕਨੋਲੋਜੀ ਬਦਲ ਜਾਂਦੀ ਹੈ, ਕੰਪਨੀ ਮਾਰਕੀਟ ਦੇ ਵਿੱਚੋਂ ਬਾਹਰ ਹੋ ਜਾਂਦੀ ਹੈ, ਟੈਕਨੋਲੋਜੀ ਨਵੀਂ ਆ ਜਾਂਦੀ ਹੈ ਤੇ ਨਵੀਆਂ ਕੰਪਨੀਆਂ ਜਿਹੜੀਆਂ ਉਹ ਅੱਗੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਹੀ ਕੁਛ ਇਸ ਵੇਲੇ ਇੱਥੇ ਹੋ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਤੁਹਾਡੇ ਨਾਲ ਫੇਰ ਮੁਲਾਕਾਤ ਹੋਏਗੀ।